ਸਰਸੁਖ ਪ੍ਰਾਈਮ ਨਿਊਜ਼ ਚੈਨਲ ਤੇ ਆਪ ਸਭ ਦਾ ਸਵਾਗਤ ਹੈ ਅੱਜ ਪਿੰਗਲਵਾੜਾ ਵਿਖੇ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਢਾਲੀਵਾਲ ਕੈਬਨਿਟ ਮੰਤਰੀ ਸਰਦਾਰ ਹਰਪਜਨ ਸਿੰਘ ਈਟੀਓ ਅਤੇ ਡਿਪਟੀ ਕਮਿਸ਼ਨਰ ਮੈਡਮ ਸਾਖੀ ਸਾਨੀ ਨੇ ਵਿਸ਼ੇਸ਼ ਤੌਰ ਤੇ ਮਾਨਾਵਲਾ ਬ੍ਰਾਂਚ ਪਿੰਗਲਵਾੜਾ ਵਿਖੇ ਪਹੁੰਚ ਕੇ ਬੱਚਿਆਂ ਬਜ਼ੁਰਗਾਂ ਨਾਲ ਮਿਲ ਕੇ ਲੋੜੀ ਮਨਾਈ ਇਸ ਮੌਕੇ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਢਾਲੀਵਾਲ ਨੇ ਪਿੰਗਲਵਾੜਾ ਸੁਸਾਇਟੀ ਨੂੰ ਆਪਣੇ ਅਖਤਿਆਰੀ ਫੰਡ ਵਿੱਚੋਂ 5 ਲੱਖ ਰੁਪਏ ਦਾ ਚੈੱਕ ਭੇਟ ਕਰਦੇ ਹੋਏ ਕਿਹਾ ਕਿ ਇਹ ਬੱਚੇ ਵੀ ਸਮਾਜ ਦਾ ਇੱਕ ਅਹਿਹ ਹਿੱਸਾ ਹਨ ਜੋ ਸਾਡੇ ਸਮਾਜ ਦੀ ਤਰੱਕੀ ਵਿੱਚ ਆਪਣਾ ਅਹਿਮ ਯੋਗਦਾਨ ਪਾ ਸਕਦੇ ਹਨ। ਉਹਨਾਂ ਨੇ ਕਿਹਾ ਕਿ ਅੱਜ ਇਹਨਾਂ ਬੱਚਿਆਂ ਨਾਲ ਮਿਲ ਕੇ ਲੋਹੜੀ ਮਨਾ ਕੇ ਮੈਂ ਬਹੁਤ ਖੁਸ਼ੀ ਦਾ ਮਹਿਸੂਸ ਕਰ ਰਿਹਾ ਹਾਂ। ਉਹਨਾਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਨ ਕਿਹਾ ਕਿ ਅਗਰ ਅਸੀਂ ਅੰਮ੍ਰਿਤਸਰ ਦੇ ਵਿੱਚ ਮਨਨ ਵਾਲਾ ਪਰ ਜੂਨ ਸਿੰਘ ਜੀ ਨੇ ਬਣਾਏ ਹੋਏ ਟਿੰਗਲਵਾੜੇ ਦੇ ਵਿੱਚ ਜਿਹੜੀ ਸਭ ਤੋਂ ਉੱਪਰਤ ਸੇਵਾ ਹੈ ਉੱਥੇ ਮੈਂ ਤੇ ਮੇਰੇ ਕੈਬਨਟ ਕਲੀਫ ਸਾਥੀ ਵੀ ਨੇ ਸਦਾ ਤੋਂ ਜਿੰਸਿਗਰਿਟੀਓ ਸਾਹਿਬ ਆਗੇ ਸ਼ਮੂਲੀਅਤ ਕੀਤੀ ਹੈ ਸਾਡੇ ਦਾ ਡੀਸੀ ਸਾਹਿਬ ਅਮਰ ਸਾਹਿਬ ਦੇ ਉਹ ਆਇਆ ਬਹੁਤ ਅਕਸਰ ਆਇਆ ਐਕਚੁਅਲੀ ਕਿਹਾ ਕਿ ਜਦੋਂ ਲੋਕ ਸਭਾ ਦੀ ਇਲੈਕਸ਼ਨ ਸੀਗੀ ਉਦੋਂ ਮੈਂ ਭੈਣ ਜੀ ਇੰਦਰ ਦੀ ਤੇ ਕੋਲ ਆਇਆ ਸੀਗਾ ਪਿਆਰ ਲੈਣ ਵਾਸਤੇ ਕਿ ਮੈਂ ਭੰਜੀ ਨੂੰ ਵਾਦਾ ਕਰਕੇ ਗਿਆ ਸੀ ਕਿ ਜੇ ਭੰਜੀ ਮੈਂ ਲੋਕ ਸਭਾ ਦਾ ਮੈਂਬਰ ਬਣਿਆ ਤਾਂ ਮੈਂ ਸਭ ਤੋਂ ਪਹਿਲਾਂ ਚੈੱਕ ਜਦੋਂ ਭਗਤ ਪ੍ਰੀਤ ਸਿੰਘ ਟਿੰਗਲਵਾੜਾ ਜੀ ਨਾਂ ਤੇ ਘਟੂਗਾ ਜੇ ਆਪਾਂ ਨਹੀਂ ਬਣ ਸਕੇ ਹਰਗੇ ਥੋੜੀਆ ਵੋਟਾਂ ਨੂੰ ਪਰ ਮੈਂ ਇਹਦਾ ਉਦਾਂਗੇ ਜਿੱਥੇ ਜਿਹੜਾ ਵਾਦਾ ਕੀਤਾ ਉਦੋਂ ਦਾ ਕੀਤਾ ਜਾਵੇ ਜਿਹਦਾ ਨਹੀਂ ਜਿਵੇਂ ਜਿੰਦਗੀ ਦਾ ਤਾਂ ਮੈਂ ਨਹੀਂ ਦੇ ਸਕਿਆ ਪਰ ਮੈਂ ਆਪਣੇ ਅਖਰੀ ਫਰ ਦੇ ਵਿੱਚੋਂ 1 ਲੱਖ ਰੁਪਇਆ ਜਿਹੜਾ ਅੱਜ ਉਹ ਇਸ ਪਵਿੱਤਰ ਜਗ੍ਹਾ ਦੀ ਜਨਾਨ ਦਿੱਤਾ ਤੇ ਅੱਜ ਦਾ ਦਿਨ ਚੁਣਿਆ ਕਿ ਜਦੋਂ ਬੱਚਿਆਂ ਦੇ ਨਾਲ ਉਹ ਚੈੱਕ ਵੀ ਜਿਹੜਾ ਇਦਾਂ ਹੀ ਵਰਦਾ ਖੜਾ ਉੱਤੇ ਲਿਖਿਆ ਹੁੰਦਾ ਵੀ ਕਾਹਦੇ ਵਾਸਤੇ ਉਹ ਬੱਚਿਆਂ ਦੀ ਭਲਾਈ ਵਾਸਤੇ ਜਿਹੜਾ ਉਹ ਚੈੱਕ ਤੇ ਅੱਜ ਬੱਚਿਆਂ ਦੇ ਨਾਲ ਕਿਉਂਕਿ ਪਵਿੱਤਰ ਤਿਹਾੜਾ ਹੈ ਤੇ ਜਿਹੜੀ ਹਣੀ ਇੰਦਰਜੀਤ ਕੋੜੀ ਜਿਹੜੀ ਇਹ ਸੇਵਾ ਕਰਦੇ ਮਹਸਾਜ ਸਿੰਘ ਹੋਣੀ ਇਹ ਸਮੂਹ ਤੋਂ ਹੁਣ ਆਏ ਉੱਤੇ ਵੀ ਇਹਨਾਂ ਦਾ ਸੀਗਾ ਉਹ ਉਹ ਅਸੀਂ ਮਤਲਬ ਜਿਹੜੀ ਲੋੜੀ ਵੰਡੀ ਆ ਉਹਦਾ ਸੱਚੀ ਗੱਲ ਦੇ ਇਹ ਜ਼ਿੰਦਗੀ ਦੇ بڑے ਮਤਲਬ ਜਿਹੜੇ ਕੀਮਤੀ ਪਲ ਨੇ ਕਿ ਜਿਹੜੇ ਬੇਸਹਾਰਾ ਗੁੰਗੇ ਬੋਲੇ ਬੱਚੇ ਬੈਠੇ ਆ ਅੱਜ ਹੀਰ ਬੱਚੇ ਬੈਠੇ ਬੱਚੇ ਮਨ ਬੁੱਧੀ ਬੱਚੇ ਬੈਠੇ ਆ ਉਹਨਾਂ ਦੇ ਨਾਲ ਬੈਠ ਕੇ ਜਿਹੜੀ ਲੋੜੀ ਆ ਉਸ ਨੂੰ ਮਨਾਈ ਜਾਂ ਪੂਰੀ ਆ ਤੋਂ ਮੇਰਾ ਮਨ ਮਤਲਬ ਬਹੁਤ ਹੋ ਗਿਆ ਕਿ ਇੱਕ ਚੰਗਾ ਕੰਮ ਅੱਜ ਕੀਤਾ ਆਪਾਂ ਉਹ ਆਪਣਾ ਵਾਅਦਾ ਵੀ ਜਿਹੜਾ ਪੂਰਾ ਕਰਦਾ ਇਸ ਕੁਝ ਬਸ ਜਗਾ ਨੀਤੇ ਵਾਅਦਾ ਪੂਰਾ ਕਰਦਾ ਬਹੁਤ ਵੱਡਾ ਪਹਿਲਾ ਸਾਡਾ ਫਲਸੀ ਉਹ ਮੈਂ ਅਦੀਸ ਨੀਵਾ ਚੱਲਦਾ ਤੋਂ ਲੈ ਕੇ ਨਾ ਤਾਂ ਜੀ ਵੀ ਦਾ ਤਾਂ ਛੋਟੀ ਬੱਚੀ ਜਦੋਂ ਉਹਨੂੰ ਚੈੱਕ ਕਰਦਾ ਫਿਰਦਾ ਨਹੀਂ ਸੀ ਤੋਂ ਬਾਅਦ ਮੈਂ ਚੈੱਕ ਕੀਤਾ ਕਿ ਇਹ ਐ ਸਸਤਾ ਵਾਸਤੇ ਜਰੂਰ ਬੱਦਿਆ ਜਾਵੇ ਇਸ ਕਾਪੀਸੀ ਇੱਥੇ ਸਰ ਇਨਸਾਨੀਅਤ ਦੇ ਨਾਤੇ ਤੁਸੀਂ ਅੱਜ ਬੱਚਿਆਂ ਦੇ ਨਾਲ ਲੋੜੀਂਗ ਲਾਣ ਆਏ ਹੋ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ ਜਿੰਨੇ ਦੀ ਸ਼ਹਿਰ ਵਾਸੀਆਂ ਨੂੰ ਫੀਲ ਹੈ ਕਿ ਇਹ ਜਿਹੜੀ ਸਸਤਾ ਹੈ ਇਹ ਬਹੁਤ ਹੀ ਵਧੀਆ ਕਾਰੀ ਸਸਤਾ ਜਿਹਦੋਂ ਵੀ ਤੁਸੀਂ ਕੋਈ ਸਮਾਜ ਦੀ ਸੇਵਾ ਕਰਨਾ ਚਾਹੁੰਦੇ ਹੋ ਤੁਸੀਂ ਲੋੜਵੰਦਾਂ ਦੀ ਸੇਵਾ ਕਰਦੇ ਹੋ ਸਾਡੇ ਸਮਾਜ ਦੇ ਬੜੇ ਬੜੇ ਜਿਹੜੇ ਸੇਵਾ ਕਰਨ ਵਾਲੇ ਲੋਕ ਹੈ ਦੇ ਜਾਂ ਤੁਸੀਂ ਨਾ ਇੱਥੇ ਜੂੜਾ ਇਸ ਕੋਤਾ ਤੱਪੀ ਦੇ ਉੱਤੇ ਜੂੜਾ ਕਰੋ ਇਹ ਭਗਤ ਸਿੰਘ ਜੀ ਉਹਨਾਂ ਦਾ ਲੱਗਾ ਬਾਗ ਹੈ ਦੇਖੋ ਅੱਜ ਮੋੜੀ ਦਾ ਤੇਵਾਰਾ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਇਹ ਤਿਉਹਾਰ ਜਿਹੜਾ ਬੜੀ ਸਰਦਾ ਦੇ ਨਾਮ ਬਣਾਇਆ ਜਾਂਦਾ ਹੈ ਅੱਜ ਅਸੀਂ 올 ਇੰਡੀਆ ਪਿੰਡਲਵਾੜਾ ਚੈਰੀਟੇਬਲ ਸੁਸਾਇਟੀ ਦਾ ਜਿਹੜਾ ਜਰਾ ਮਾਨਾਵਾਨਾ ਦੇਖੇ ਪਿੰਡਲਵਾੜਾ ਚਲਾਇਆ ਜਾ ਰਿਹਾ ਹੈ ਇਹਦੇ ਵਿੱਚ ਬੱਚਿਆਂ ਦੇ ਨਾਲ ਮੋੜੀ ਮਨਾਉਣ ਆਏ ਆਂ ਅਸੀਂ ਮੈਂ ਤੇ ਸਰਦਾਰ ਕੁਬੀਰ ਸਿੰਘ ਖਾਲੀਵਾਲ ਸਾਹਿਬ ਸਾਰੇ ਮਾਜੂਦ ਮੈਂਬਰ ਸਾਹਿਬ ਅਸੀਂ ਡਾਕਟਰ ਅਨੰਦਰਜੀਤ ਘਰ ਜਿਹੜੇ ਮੁੱਖ ਤੇ ਸੇਵਾਦਾਰ ਨੇ ਉਹਨਾਂ ਦੇ ਰਹਿਮਾਈ ਦੇ ਵਿੱਚ ਅਸੀਂ ਸਾਰਿਆਂ ਨੇ ਸਾਰੇ ਬੱਚੇ ਜਿਹੜੇ ਕਿ ਇੱਥੇ ਪੜਾਈ ਵੀ ਪ੍ਰਾਪਤ ਕਰਦੇ ਨੇ ਸਿੱਖੀ ਕਰਦੇ ਨੇ ਨਾਲ ਦੇ ਨਾਲ ਸਾਰੀਆਂ ਉਹਨਾਂ ਦੀਆਂ ਆਨ ਸੋਖ ਸੁਖ ਸੂਤਾ ਵਾਸਤੇ ਉਹਨਾਂ ਦੀ ਡਿਵੈਲਪਮੈਂਟ ਵਾਸਤੇ ਇਹ ਸੋਸਾਇਟੀ ਜਿਹੜੀ ਆ ਬੜੇ ਲੰਬੇ ਸਮੇਂ ਤੋਂ ਜਿਹੜੀ ਆ ਉਹ ਕੰਮ ਕਰ ਰਹੀ ਆ ਭਗਤ ਪੂਰਨ ਸਿੰਘ ਜੀ ਦੁਆਰਾ ਇਹ ਸਥਾਪਿਤ ਕੀਤੀ ਗਈ ਹੈ ਅਤੇ ਸਥਾਪਿਤ ਕੀਤੀ ਗਈ ਸੰਸਥਾ ਜਿਹੜੀ ਆ ਅੱਜ ਬਹੁਤ ਵਧੀਆ ਕੰਮ ਜਿਹੜਾ ਹੈ ਇਲਾਕੇ ਦੇ ਵਿੱਚ ਜਿਹੜੀ ਆ ਕਰ ਰਹੀ ਹੈ ਸੋ ਅਸੀਂ ਕੋਸ਼ਿਸ਼ ਕੀਤੀ ਕਿ ਅਸੀਂ ਉਹਨਾਂ ਬੱਚਿਆਂ ਦੇ ਨਾਲ ਜਾ ਕੇ ਲੋੜੀ ਦੀਆਂ ਖੁਸ਼ੀਆਂ ਸਾਂਝੀਆਂ ਕਰੀਏ ਜਿਹੜੇ ਬੱਚੇ ਉਹ ਜੇ ਮੁਸ਼ਕਲਾਂ ਕਾਰਨ ਇੱਥੇ ਮਤਲਬ ਭੱਤੀਓ ਹੋਏ ਨੇ ਇੱਥੇ ਆ ਕੇ ਆਪਣੀ ਸਿੱਖਿਆ ਕਰ ਰਹੀ ਸਾਨੂੰ ਬਹੁਤ ਵਧੀਆ ਲੱਗਾ ਸਾਰੇ ਬੱਚੇ ਬਹੁਤ ਖੁਸ਼ੀ ਅਸੀਂ ਸਾਰੇ ਬੱਚੇ ਆਪਦੀਆਂ ਕੋ ਇੱਕ ਵਾਸਤੇ ਸ਼ੋਭ ਸ਼ੋਭ ਕਾਮਨਾਵਾਂ ਦਿੱਤੀਆਂ ਨੇ ਇਹਨਾਂ ਨੂੰ ਪਰਵਾਹ ਦੇ ਰੂਪ ਤੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਇਹਨਾਂ ਬੱਚਿਆਂ ਨੂੰ ਜਰਾਇਆ ਉਹ ਭਾਲ ਤੇ ਬੁੱਧੀ ਬਖਸ਼ੇ ਇਹ ਵੀ ਸਮਾਜ ਦੇ ਮੁੱਖ ਧਾਰਾ ਦੇ ਵਿੱਚ ਰਹਿ ਕੇ ਆ ਸਮਾਜ ਦੇ ਵਿੱਚ ਆਪਣੀ ਤਰੱਕੀ ਜੜੀ ਆ prática.